ਨਾਲੇ ਸਾਡਾ ਜਾ ਕੇ ਦੱਸੋ ਵੀ ਇੱਥੇ ਬੋਲ ਕੇ ਪਾਓ ਵੀ ਇੱਥੇ ਕੋਈ ਸਾਰ ਲੈਣ ਨਹੀਂ ਆਇਆ।
ਇਹ ਆ ਤੁਸੀਂ ਬੋਲੋ, ਹਾਂ ਦੱਸੋ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਦਾਨੀ ਸੱਜਣ ਆਏ ਆ ਸਾਡੇ ਕੋਲ 200 ਤੋੜਾ ਕਣਕ ਦਾ ਲੈ ਕੇ ਬੀਜ ਦਾ, ਗੁਰੂ ਨਾਨਕ ਚੈਰੀਟੇਬਲ ਇਟਲੀ ਵੱਲੋਂ ਆ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆ ਤੇ ਅਸੀਂ ਇਹਨਾਂ ਨੂੰ ਜ਼ਮੀਨ ਵਿਖਾਉਣ ਚੱਲੇ ਆ ਦਰਿਆਓਂ ਪਾਰ ਵੀ ਸਾਡਾ ਲੋਕਾਂ ਦਾ ਜਿਹੜਾ ਇਹ ਮਤਲਬ ਅੰਮ੍ਰਿਤਸਰ ਜ਼ਿਲ੍ਹੇ ਦਾ ਆਖਰੀ ਪਿੰਡ ਹੈ ਜਿਹੜਾ ਬਾਰਡਰ ਦੇ ਨਾਲ ਲੱਗਦਾ ਰਾਵੀ ਦਰਿਆ ਦੇ ਉੱਤੇ। ਤਾਂ ਅਸੀਂ ਇਹਨਾਂ ਨੂੰ ਦੱਸਣ ਡਏ ਆ ਵੀ ਇੱਥੇ ਅੱਜ ਤੀਕਰ ਇੱਕ ਮੀਡੀਆ ਆਇਆ ਸੀ ਪਿੱਛੇ ਜਿਹੇ, ਸਾਡੇ ਮਾਹਲ ਪਰਿਵਾਰ ਨੇ ਸੱਦਿਆ ਵਾ ਜਿਹੜਾ ਕਿਸਾਨ ਜਥੇਬੰਦੀ ਸੰਘਰਸ਼ ਵੱਲੋਂ, ਉਹ ਦਰਿਆਓਂ ਪਾਰ ਰੇਤਾ ਕੱਢਣ ਵਾਸਤੇ ਟਰੈਕਟਰਾਂ ਦੀ ਵੀ ਮੁਹਿੰਮ ਚਲਾਈ ਆ। ਇਹ ਦਾਨੀ ਸੱਜਣ ਬੀ ਖਾਦ ਬੀ ਲੈ ਕੇ ਆਏ ਆ, ਇਹਨਾਂ ਨੂੰ ਵਿਖਾਉਣ ਚੱਲੇ ਵੀ ਸਾਡਾ ਆਣ ਕੇ ਵੇਖੋ ਸਾਡਾ ਹਾਲ ਕੀ, ਸਾਡੀਆਂ ਜ਼ਮੀਨਾਂ 'ਚ ਕਿੰਨੀ ਕਿੰਨੀ ਰੇਤ ਚੜ੍ਹ ਗਈ ਆ। ਸਾਨੂੰ ਇਸ ਵੇਲੇ ਚਾਹੀਦੀ ਸੀ ਵੀ ਜਿੱਦਾਂ DAP ਖਾਦ ਮਿਲ ਜਾਂਦੀ, ਬੀ ਮਿਲ ਜਾਂਦਾ, ਡੀਜ਼ਲ ਮਿਲ ਜਾਂਦਾ, ਜਿਹੜੀਆਂ ਅਸੀਂ ਪੈਲੀਆਂ ਆਪਣੀਆਂ ਪੱਧਰਾ ਕਰਕੇ ਤੇ ਕਮ ਸੇ ਕਮ ਅਸੀਂ ਆਪਣੀ ਕਣਕ ਬਿਜਾਈ ਤੇ ਕਰ ਸਕਦੇ। ਇਹਨਾਂ ਦਾ ਇੰਨਾ ਹੀ ਬੜਾ ਧੰਨਵਾਦ ਹੈ ਵੀ ਕਮ ਸੇ ਕਮ ਸਾਨੂੰ ਬੀਜ ਜਿਹੜਾ ਵਾ ਇਹਨਾਂ ਮੁਹੱਈਆ ਕਰਵਾਇਆ ਵਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।